ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਤਨਤਨ ਗੁਰ ਆਮਦਾਸ ਜੀ ਦੀ ਤਰਤੀ ਦੇ ਕੁਕਰ ਮੇਰਾ ਨਾਮ ਨਵਜੀਤ ਕੌਰ ਅਸੀਂ ਇੱਥੇ ਦੇ ਵਾਸੀ ਆ ਮੇਰਾ ਬੇਟਾ ਫਤਿਹ ਸਿੰਘ ਵਾਹਿਗੁਰਦੀ ਕਿਰਪਾ ਨਾਲ 4.5 ਸਾਲ ਦਾ ਜੋ ਅੱਜ ਹੈ ਤੇ ਸੱਚੇ ਪਾਤਸ਼ਾਹ ਦੀ ਬੜੀ ਰਹਿਮਤ ਹੈ 3.5 ਸਾਲ ਚ ਇੱਕ ਕਿਲਾ ਹੀ ਫਤਿਹ ਕਰਕੇ ਆਇਆ ਸੀ ਚਾਹ ਦੀ ਯੂਰਪ ਅੱਧੀ ਚੈਂਪੀਅਨਸ਼ਿਪ ਜਿੱਤੀ ਸੀ ਗੋਰਿਆਂ ਨੂੰ ਹਰਾ ਕੇ ਸਾਰੇ ਗੋਰਿਆਂ ਨੂੰ ਪਿੱਛੇ ਛੱਡ ਕੇ ਦੋ ਚੈਂਪੀਅਨਸ਼ਿਪ ਚੋਦੇ ਨੇ ਆਪਣਾ ਨਾਮ ਰੋਸ਼ਨ ਕੀਤਾ ਸੀ ਗੁਰ ਆਮਦਾਸ ਜੀ ਦੀ ਬੜੀ ਕਿਰਪਾ ਕਿੱਤੇ ਦਾ ਕਿਸ ਤਰ੍ਹਾਂ ਇਹਨੂੰ ਸ਼ੌਂਕ ਜਾ ਗਿਆ ਜਾਂ ਕਿਤਨਾ ਇਹਨਾ ਐਕਸਪਰਟ ਹੋਇਆ ਕਿ ਚੈਟਰੋੜਾ ਜਿਹੜਾ ਚੈਂਪੀਅਨਸ਼ਿਪ ਦਿਖਣ ਲੱਗ ਪਿਆ ਦੇਖੋ ਵਾਇਗਰੂ ਐਕਸਪਰਟ ਤਾਂ ਅਸੀਂ ਨਹੀਂ ਕਹਿ ਸਕਦੇ ਐਕਸਪਰਟ ਤਾਂ ਬਾਦਸ਼ਾਹ ਖੁਦ ਹੀ ਹੈਗੇ ਨੇ ਪਰ ਜੋ ਸਚਾਈ ਹੈ ਬੱਚੇ ਨੂੰ ਨਾ ਬਚਪਨ ਤੋਂ ਸ਼ੌਂਕ ਸੀਗਾ ਤੇ ਉਹਨੇ ਨਾ ਆਪਣੇ ਹੱਥਾਂ ਨਾਲ ਕਲਾਵਾ ਕਰਨੀਆਂ ਤੇ ਕਿਸੇ ਹੱਦ ਤੱਕ ਸਾਨੂੰ ਮਾਰੇ ਨੇ ਮਾਰੇ ਨੇ ਮੇਰ ਕੀਤੀ ਬੁੱਧੀ ਬਖਸ਼ੀ ਤੇ ਅਸੀਂ ਉਹਨੂੰ ਸ਼ਸਤਰ ਲਿਆ ਕੇ ਦਿੱਤੇ ਤੇ ਸ਼ਸਤਰ ਤੇ ਬਾਕੀ ਬੱਚੇ ਜਿਹੜਾ ਫੋਨ ਨਾਲ ਖੇਡਦੇ ਆ ਕਿਸੇ ਚੀਜ਼ ਉਹ ਵੀ ਫੋਨ ਨਾਲ ਖੇਡਦਾ ਇਦਾਂ ਨਹੀਂ ਮਗਾਵਾਂਗੀ ਨਹੀਂ ਖੇਡਦਾ ਪਰ ਗੱਤਕੇ ਜ ਜੋ ਉਹਨੂੰ ਸ਼ੌਂਕ ਹੈ ਸ਼ਸਤਰ ਸਜਾਣ ਦਾ ਗੱਤਕਾ ਕਰਨ ਦਾ ਤੇ ਉਹੀ ਚੀਜ਼ ਕੈਰੀ ਫਾਰਵਰਡ ਹੋਈ ਤਿੰਨ ਤਿੰਨ ਘੰਟੇ ਬੱਚੇ ਨੇ ਪ੍ਰੈਕਟਿਸ ਕੀਤੀ ਉਹਦੀ ਖੁਦ ਦੀ ਪਹਿਲੀ ਵਾਹਿਗੁਰਦੀ ਰਹਿਮਤ ਹੈ ਦੂਜੀ ਖੁਦ ਦੀ ਪ੍ਰੈਕਟਿਸ ਹੈ ਉਹਦੀ ਹਜੇ ਉਹ ਵਿਚਾਰਾ ਡਾਈਪਰ ਲੰਦਾ ਸੀਗਾ ਜਦ ਉਹ ਪ੍ਰੈਕਟਿਸ ਕਰ ਰਿਹਾ ਸੀ ਤਿੰਨ ਤਿੰਨ ਘੰਟੇ ਗਰਾਊਂਡ 'ਚ ਬੈਠ ਕੇ ਰੋਟੀ ਖਾਣੀ ਉਹਨੂੰ ਤੇ ਉਹ ਉਹੀ ਮਿਹਨਤ ਵਾਹਿਗੁਰਦੀ ਮਿਹਨਤ ਨਾਲ ਰੰਗ ਲੈ ਕੇ ਹੋਈ ਹੈ ਜਾਰੀ ਹੈ ਅੱਗੇ ਹੋਰ ਹਾਂਜੀ ਹਾਂਜੀ ਟਾਰਗੇਟ ਕੀ ਹੈ ਜਿਸ ਤਰ੍ਹਾਂ ਚਾਰ ਦਿਨ ਬੱਚੇ ਨੇ ਗੱਤਕਾ ਪਰਫਾਰਮ ਕੀਤਾ ਸੀਗਾ ਰੈਂਡਮਲੀ ਤੇ ਫਿਰ ਉਸ ਤੋਂ ਬਾਅਦ ਪੀਟੀਸੀ ਅਵਾਰਡਸ ਹੋਏ ਨੇ ਸਿੱਖ ਅਚੀਵਰ ਅਵਾਰਡਸ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਤੇ ਬੱਚੇ ਦੀ ਉੱਥੇ ਪਰਫਾਰਮੈਂਸ ਹੋਈ ਸੀਗੀ ਤੇ ਬੱਚੇ ਨੂੰ ਸਿੱਖ ਅਚੀਵਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਫਿਰ ਕੈਬਨਿਟ ਮਿੰਿਸਟਰ 15 ਅਗਸਤ ਤੇ ਉਹਨਾਂ ਨੇ ਵੀ ਬੱਚੇ ਨੂੰ ਪ੍ਰੋਤਸਾਹਨ ਦੇ ਲਈ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਹੁਣ ਅੱਗੇ ਬਾਇਗੁਰ ਦੀ ਮੇਨ ਨਾਲ ਜਿੱਥੇ ਜਿੱਥੇ ਸ੍ਰੀ ਕਾਟਕਸਾਬ ਦੇ ਡਿ렉ਟਰ ਨੇ ਫਰਮਾਨ ਕੀਤਾ ਹੈ ਕਿ ਕੌਮ ਦੇ ਸਰਵੋਤਮ ਸੁਸਤਾਨ ਦੇ ਜੱਥੇਦਾਰ ਨੇ ਇਸਮਾਨ ਕੀਤਾ ਹੈ ਇਹ ਕੀ ਮਾਇਨੇ ਰੱਖਦਾ ਤੁਹਾਡੇ ਲਈ ਪਰਿਵਾਰ ਲਈ ਮਤਲਬ ਮਾਇਨੇ ਸ਼ਾਇਦ ਲਫ਼ਜ਼ਾਂ ਚ ਨਹੀਂ ਦੱਸ ਸਕਾਂਗੇ ਕਿ ਸਿਰ ਮੋਰ ਪਾਵਰ ਨੇ ਹੋ ਐਸਜੀਪੀਸੀ ਦੇ ਹੈੱਡ ਗਰੈਂਡ ਮਤਲਬ ਜਥੇਦਾਰ ਨੇ ਆਕਾਸ਼ੀ ਰਾਲ ਤੱਕ ਸਾਹਿਬ ਜੀ ਦੇ ਤੇ ਜਿਸ ਤਰ੍ਹਾਂ ਉਹ ਅੱਜ ਸੰਗਤ ਨੂੰ ਪ੍ਰੋਤਸਾਹਨ ਦੇ ਰਹੇ ਨੇ ਇਸ ਤਰ੍ਹਾਂ ਬੱਚੇ ਦੇਖ ਕੇ ਹੋਰ ਜੁੜਨਗੇ ਸਿੱਖੀ ਵੱਲ ਕਿ ਪਤਾ ਲੱਗੇਗਾ ਜੇ ਬੱਚਾ ਐ ਨਹੀਂ ਕਿ ਫਤਿਹ ਸਿੰਘੀ ਗੱਤਕਾ ਅਕਸਰ ਦੁਨੀਆ 'ਚ ਬਹੁਤ ਬੱਚੇ ਨੇ ਜਿਹੜੇ ਥੋੜੀ ਪਿੱਛੇ ਰਹਿੰਦੇ ਨੇ ਜਦੋਂ ਉਹਨਾਂ ਨੂੰ ਇੱਕ ਬੈਕ ਐਂਡ ਮਿਲ ਜਾਂਦੀ ਹੈ ਨਾ ਕਿ ਪਿੱਛੋਂ ਦੀ ਸਪੋਰਟ ਮਿਲਦੀ ਹੈ ਕਿ ਸਾਨੂੰ ਸਾਡੀ ਜੋ ਸਿੱਖ ਕੌਮ ਦੇ ਮੇਨ ਨੇ ਉਹ ਸਾਨੂੰ ਸਪੋਰਟ ਕਰਦੇ ਨੇ ਤੇ ਬੱਚੇ ਹੋਰ ਹੋਰ ਜੁੜਨਗੇ ਸਿੱਖੀ ਵੱਲ ਸਾਡਾ ਮੰਨਣਾ ਹੈ ਬਹੁਤ ਬਹੁਤ ਮਾਣ ਹੈ ਗੁਰੂ ਹਰਮਨਦਾਸ ਜੀ ਦਾ ਬਹੁਤ ਸ਼ੁਕਰਾਨਾ ਹੈ ਕਿ ਵਾਹਿਗੁਰੂ ਨੇ ਇੱਥੋਂ ਤੱਕ ਲਿਆਂਦਾ ਇੰਨਾ ਮਾਣ ਸਤਕਾਰ ਸਾਨੂੰ ਫਤਿਹ ਸਿੰਘ ਨੂੰ ਫਤੇ ਸਿੰਘ ਦੇ ਮਾਪੇ ਬਦ ਨਾਲ ਸਾਨੂੰ ਜਾਣਿਆ ਜਾਂਦਾ ਸਾਡੇ ਖੁਦ ਦੇ ਨਾਮ ਸ਼ਾਇਦ ਨਹੀਂ ਕਿਸੇ ਨੂੰ ਪਤਾ ਹੋਣਗੇ ਲੋਕਾਂ ਨੇ ਸਾਡੇ ਨੰਬਰ ਵੀ ਫੋਨ 'ਚ ਇਸ ਤਰ੍ਹਾਂ ਸੇਵ ਕੀਤੇ ਫਤੇ ਦੇ ਮੰਮੀ ਫਤੇ ਦੇ ਪਾਪਾ ਬਹੁਤ ਵਾਹਿਗੁਰੂ ਦਾ ਸ਼ੁਕਰਾਨਾ ਜਿੰਨਾ ਸ਼ੁਕਰਾਨਾ ਕਰੀਏ ਬਹੁਤ ਘੱਟ ਹੈ ਤੇ ਜਥੇਦਾਰ ਸਾਹਿਬ ਦਾ ਵੀ ਗੜਗੱਦ ਸਾਹਿਬ ਦਾ ਵੀ ਬਹੁਤ ਧੰਨਵਾਦ ਅਸੀਂ ਐਸਜੀਪੀਸੀ ਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਨਮਾਨ ਦਿੱਤਾ ਬੱਚੇ ਨੂੰ ਸ਼ਾਬਾਸ਼ੀ ਦਿੱਤੀ ਕਿ ਤੂੰ ਬਹੁਤ ਅੱਗੇ ਵੱਧ ਅਸੀਂ ਪਿੱਛੇ ਖੜੇ ਆ ਹਰ ਸਤੇਜਾ ਤੇਰਾ ਮਾਨ ਸਤਕਾਰ ਵੀ ਹੋਏਗਾ ਤੇ ਤੁਸੀਂ ਗੱਜ-ਵੱਜ ਕੇ ਸਿੱਖੀ ਨੂੰ ਅੱਗੇ ਲੈ ਕੇ ਚੱਲੋ ਫਤੇਜ ਜੀ ਅੱਜ ਜੀ ਗੁਰੂ ਰਾਮਦਾਸ ਜੀ ਦੇ ਪਵਨ ਸਥਾਨ ਤੇ ਅਸੀਂ ਆਏ ਆ ਜੀ ਅੱਜ ਸਿੰਘ ਸਾਹਿਬ ਦ세ਦਰ ਬਾਬਾ 10000 ਕੁਲਦੀਪ ਸਿੰਘ ਗੜਗਾ ਜੀ ਨੇ ਅੱਜ ਫਤੇਜ ਸਿੰਘ ਨੂੰ ਸਨਮਾਨ ਕੀਤਾ ਉਹ ਸਨਮਾਨ ਦੇ ਇਸ ਕਰਕੇ ਕੀਤਾ ਕਿ ਫਤੇਜ ਸਿੰਘ ਛੋਟੀ ਉਮਰ ਦੇ ਵਿੱਚ ਇਹ ਦੇਸ਼ਮ ਦੇਸ਼ਾਂ ਦੀ ਧਰਤੀਆਂ 'ਚ ਯੂਰਪ ਦੇ ਵਿੱਚੋਂ ਪਹਿਲੇ ਨੰਬਰ ਤੇ ਇਹਨੇ ਸਥਾਨ ਪ੍ਰਾਪਤ ਕੀਤਾ ਗੱਤਕੇ ਦੇ ਵਿੱਚ ਉਥੇ 2024 ਦੇ ਵਿੱਚ ਫਿਟ ਕਿੱਡ ਬੱਚਿਆਂ ਦੀ ਚੈਂਪੀਅਨਸ਼ਿਪ ਹੁੰਦੀ ਆ ਉਹਦੇ ਵਿੱਚ ਫਤੇਜ ਸਿੰਘ ਦੀ ਸਿਲੈਕਸ਼ਨ ਹੋਈ ਸੀ ਜੀ ਏ ਯੂਰਪ ਦੇ ਜਾ ਕੇ ਪਹਿਲੇ ਨੰਬਰ ਤੇ ਆਇਆ ਸਿੱਖੀ ਨੂੰ ਪ੍ਰੋਮੋਟ ਕੀਤਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਖ ਬੱਚਾ ਜਿਹਨੂੰ ਗੋਰਿਆਂ ਨੂੰ ਪਤਾ ਨਹੀਂ ਸੀ ਗਤਕਾ ਕੀ ਚੀਜ਼ ਹੁੰਦੀ ਹੈ ਸਿੱਖ ਮਾਰਸ਼ਲ ਆਰਟ ਕੀ ਹੁੰਦੀ ਹੈ ਇਹ ਬੱਚੇ ਨੇ ਉੱਥੇ ਜਾ ਕੇ ਫਤੇ ਸਿੰਘ ਨੇ ਪਰਫਾਰਮ ਕੀਤਾ ਤੇ ਉੱਥੋਂ 골ਡ ਮੈਡਲ ਲੈ ਕੇ ਆਇਆ ਜੀ ਹੁਣ ਸਿੰਘ ਸਾਹਿਬ ਜਥੇਦਾਰ ਸਾਹਿਬ ਜੀ ਨੇ ਫਤੇ ਸਿੰਘ ਦਾ ਸਨਮਾਨ ਕੀਤਾ ਕਿ ਯਾਰਾ ਸਿੱਖੀ ਐਦਾਂ ਕਾਇਮ ਰੱਖਣੀ ਹੈ ਕਿ ਤੇਰੇ ਹਰ ਤਰੀਕੇ ਨਾਲ ਤੇਰੇ ਨਾਲ ਅਸੀਂ ਖੜੇ ਆ ਤੁਸੋਂ ਜਿੱਥੇ ਵੀ ਸਟੇਜ ਤੇ ਤੈਨੂੰ ਸਨਮਾਨਤ ਕਰਾਂਗੇ ਤੂੰ ਬੱਚੇ ਪਰ ਸਿੱਖੀ ਨਹੀਂ ਛੱਡਣੀ ਇਹ ਬੱਚੇ ਕਰਕੇ ਫਤੇ ਸਿੰਘ ਕਰਕੇ ਸਾੰਦਾ ਵੀ ਨਾਮ ਉੱਚਾ ਹੋ ਰਿਹਾ ਹੈ ਪਹਿਲੇ ਮੇਰੀ ਵੀ ਕਟਿੰਗ ਸੀ ਜੀ ਮੈਂ ਵੀ ਹੁਣ ਫਤੇ ਸਿੰਘ ਵੱਲ ਦੇਖ ਕੇ ਮਹਾਰਾਜ ਦੇ ਗੁਰੂ ਲੜ ਦੇ ਅਸੀਂ ਲੱਗ ਰਹੇ ਹਾਂ ਅਸੀਂ ਵੀ ਹੁਣ ਜਲਦੀ ਗੁਰੂ ਵਾਲੇ ਬਣ ਕੇ ਤੇ ਦੇਸ਼ਵੰਦੇਸ਼ਣ ਧਰਤੀ ਉ ਜਾ ਕੇ ਗੁਰੂ ਅਮਰਸਰ ਸਾਹਿਬ ਜੀ ਨਗਰੀ ਦਾ ਨਾਮ ਉੱਚਾ ਕਰੀਏ ਤੇ ਇਦਾਂ ਹੀ ਸੀਸ ਜਥੇਦਾਰ ਸਾਹਿਬ ਸਿੰਘ ਸਾਹਿਬ ਮਹਾਪੁਰਸ਼ ਇਦਾਂ ਸੀਸ ਮਿਲਦੀ ਰਹੇ ਤੇ ਅਸੀਂ ਗੁਰਾਮਦਾਸ ਜੀ ਦਾ ਬਹੁਤ ਬਹੁਤ

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ